ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੇ ਸੋਮਵਾਰ ਸ਼ਾਮੀ ਫਾਰ ਨਾਰਥ ਦੇ ਵਿੱਚ ਹੋਏ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਪ੍ਰੈਗਨੈਂਟ ਔਰਤ ਵੱਲੋਂ ਆਪਣੇ ਬੱਚੇ ਨੂੰ ਗਵਾ ਲਿਆ ਗਿਆ। ਜੀ ਹਾਂ, ਇਸ ਔਰਤ ਦੇ ਅਣਜੰਮੇ ਬੱਚੇ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਇਹ ਔਰਤ ਫਿਲਹਾਲ ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਭਰਤੀ ਹੈ। ਪੁਲਿਸ ਦੇ ਮੁਤਾਬਿਕ ਇਹ ਹਾਦਸਾ ਉਕਾਈ ਹਵਾ ਦੇ ਵਿੱਚ ਰਾਤੀ 9:08 ਮਿੰਟ ਦੇ ਕਰੀਬ ਸਟੇਟ ਹਾਈਵੇ 1 ਤੇ ਹੋਇਆ ਦੱਸਿਆ ਜਾ ਰਿਹਾ ਹੈ। ਤੇ ਦੂਜੀ ਕਾਰ ਦੇ ਡਰਾਈਵਰ ਦੀ ਹੈਰਾਨੀਜਨਕ ਗੱਲ ਦੱਸੀਏ ਤਾਂ ਇਹ ਕਾਰ ਦਾ ਡਰਾਈਵਰ ਸਿਰਫ ਇੱਕ 12 ਸਾਲ ਦਾ ਬੱਚਾ ਸੀ, ਜੋ ਕਿ ਚੋਰੀ ਦੀ ਕਾਰ ਚਲਾ ਰਿਹਾ ਸੀ। ਇਸ ਦੇ ਵੱਲੋਂ ਉਕਤ ਮਹਿਲਾ ਦੀ ਕਾਰ ਦੇ ਵਿੱਚ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਉਹ ਮਹਿਲਾ ਜ਼ਖਮੀ ਹੋਈ। ਪੁਲਿਸ ਦੇ ਮੁਤਾਬਿਕ ਚੋਰੀ ਦੀ ਕਾਰ ਦੇ ਵਿੱਚ ਹੋਰ ਕਈ ਜਾਣੇ, ਜਿਨ੍ਹਾਂ ਦੀ ਉਮਰ ਸਿਰਫ 12 ਤੋਂ 17 ਸਾਲ ਦੱਸੀ ਜਾ ਰਹੀ ਹੈ, ਮੌਜੂਦ ਸਨ। ਇਹਨਾਂ ਦੇ ਵਿੱਚੋਂ ਤਿੰਨ ਨੂੰ ਦਰਮਿਆਨੀਆਂ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਇਲਾਜ ਦੇ ਲਈ ਲਿਜਾਇਆ ਗਿਆ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਇੱਕ 12 ਸਾਲਾਂ ਲੜਕੇ ਦੀ ਇਸ ਹਰਕਤ ਦੇ ਕਰਕੇ ਕਿਸੇ ਦੀ ਜ਼ਿੰਦਗੀ ਬਦਲ ਗਈ ਹੈ ਤੇ ਇਸ ਦੇ ਲਈ ਉਸ ਨੂੰ ਕੀ ਸਜ਼ਾ ਮਿਲੇਗੀ, ਜਾਂ ਫਿਰ ਸਜ਼ਾ ਮਿਲੇਗੀ ਜਾਂ ਫਿਰ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।